The Khalas TV ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। SIT ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਤੇ ਬਹਿਬਲ ਕਲਾਂ ਗੋਲੀਕਾਂਡ ਦੇ ਉੱਤੇ ਜਾਂਚ ਕਰ ਰਹੀ ਹੈ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਤਕਲੀਫ ਹੋਈ ਹੈ। ਬਾਦਲ ਦਲ ਦੇ ਲੀਡਰਾਂ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ SIT ਨੂੰ ਸਹਿਯੋਗ ਨਾ ਦੇਣ ਦਾ ਐਲਾਨ ਕਰ ਦਿੱਤਾ ਹੈ। ਕੀ ਮਾਮਲਾ ਹੈ, ਤੁਸੀਂ ਵੀ ਦੇਖੋ।
ਪੰਜਾਬ ਦੇ ਵਿੱਚ 2 ਸਾਲ ਤੋਂ ਹੋ ਰਿਹਾ ਹੈ ਕਿ ਪਹਿਲਾਂ ਰਣਜੀਤ ਸਿੰਘ ਕਮਿਸ਼ਨ ਬਣਿਆ। ਕਮਿਸ਼ਨ ਬਣਨ ਤੋਂ ਪਹਿਲਾਂ ਸਰਦਾਰ ਅਮਰਿੰਦਰ ਸਿੰਘ ਦੇ ਬਿਆਨ ਆਉਂਦੇ ਰਹੇ ਕਿ ਮੈਂ ਕਮਿਸ਼ਨ ਬਣਾਵਾਂਗਾ, ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਇਹਨਾਂ ਸਾਰਿਆਂ ਨੂੰ ਅਕਾਲੀਆਂ ਨੂੰ ਅੰਦਰ ਦੇਵਾਂਗਾ। ਉਹਦੀ ਭਾਵਨਾ ਉਸਨੇ ਜੋ ਪਹਿਲਾਂ ਹੀ ਦੱਸਤੀ ਸੀ, ਤਾਂ ਅਸੀਂ ਕਮਿਸ਼ਨ ਦਾ ਉਸ ਦੇ ਬਿਆਨਾਂ ਨੂੰ ਦੇਖ ਕੇ ਕਿ ਤਾਂ ਕਮਿਸ਼ਨ ਉਹ ਬਣਾਇਆ ਹੀ ਆਪਣੀ ਉਸ ਮਰਜ਼ੀ ਦਾ, ਤੇ ਅਸੀਂ ਉਸ ਦਾ ਉਸੇ ਵੇਲੇ ਹੀ ਬਾਈਕਾਟ ਕਰ ਦਿੱਤਾ ਸੀ, ਅਸੀਂ ਕਮਿਸ਼ਨ ਨੂੰ ਮੰਨਿਆ ਨਹੀਂ। ਲੇਕਿਨ ਉਸ ਤੋਂ ਬਾਅਦ SIT ਬਣੀ। SIT ਦੇ ਵਿੱਚ ADGP rank ਦੇ ਅਫਸਰ ਸੀ। ਸਾਨੂੰ ਮਹਿਸੂਸ ਹੋਇਆ ਕਿ ਸ਼ਾਇਦ ਇਹ ਅਫੀਸਰ ਨੇ ਪੰਜਾਬ ਦੇ ਭਲੇ ਵਾਸਤੇ ਠੀਕ ਇਨਕੁਆਇਰੀ ਕਰਨਗੇ ਤੇ ਪੰਜਾਬ ਦੇ ਵਿੱਚ ਜੋ ਵੀ ਕੋਈ ਇਹ ਘਟਨਾ ਹੋਈਆਂ ਨੇ ਉਹਨਾਂ ਦੀ ਸਹੀ ਇਨਕੁਆਇਰੀ ਹੋ ਕੇ ਤੇ ਇਨਸਾਫ ਦੀ ਗੱਲ ਕਰਨਗੇ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਪਾਰਟੀ ਨੇ, ਸ਼੍ਰੋਮਣੀ ਅਕਾਲੀ ਦਲ ਨੇ ਕੋਆਪਰੇਟ ਕਰਨ ਦਾ ਫੈਸਲਾ ਕੀਤਾ। ਉਹਦੇ ਮੁਤਾਬਕ ਹੀ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ CM ਸਾਹਿਬ, ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪਾਰਟੀ ਪ੍ਰਧਾਨ, ਡਿਪਟੀ CM ਸਾਹਿਬ, ਚੀਮਾ ਸਾਹਿਬ, MLA Brar ਜੀ, ਜੋ ਸਾਡੇ ਪੋਲੀਟੀਕਲ ਬੰਦੇ ਉਹਨਾਂ ਨੇ ਬੁਲਾਏ, ਉਹ ਗਏ ਤੇ ਜੋ ਉਹਨਾਂ ਨੇ ਸਵਾਲ ਜਵਾਬ ਕੀਤਾ ਉਹਦਾ ਆਨਸਰ ਦਿੱਤਾ ਤੇ ਉਹਨਾਂ ਦੇ ਆਪਣੇ ਬਿਆਨ ਹੈ ਕਿ ਸਾਨੂੰ ਕੋਆਪਰੇਟ ਕੀਤਾ। ਲੇਕਿਨ ਜੋ ਹੁਣ ਇੱਕ ਹਫ਼ਤੇ ਤੋਂ ਨਵੇਂ ਹਾਲਾਤ ਪੈਦਾ ਹੋਏ ਨੇ ਕਿ ਸਾਡੇ ਐਕਸ MLA Brar ਸਾਹਿਬ ਨੂੰ ਬੁਲਾਇਆ ਗਿਆ, ਬੜਾ ਹਰਾਸ ਕੀਤਾ। ਹਰਾਸ ਕਰਨ ਤੋਂ ਬਾਅਦ ਮਹਿਸੂਸ ਹੋਇਆ MLA ਨੂੰ ਕਿ ਮੇਰੇ ਨਾਲ ਇਹ ਜ਼ਿਆਦਤੀ ਕਰਨਗੇ, ਝੂਠਾ ਕੇਸ ਬਣਾਉਣਗੇ। ਉਹਨੇ ਕੋਰਟ 'ਚ ਅਪਲਾਈ ਕੀਤਾ ਬੇਲ ਵਾਸਤੇ। ਉਸ 'ਤੇ ਫਿਰ ਬਿਲਕੁਲ ਹੀ ਓਪਨ ਹੋ ਗਈ SIT ਕਿ ਉਹਨੇ ਕਹਿਤਾ ਇਹ ਤਾਂ ਸਾਡਾ ਅਕਿਊਜ਼ਡ ਹੈ। ਇਸ ਤੋਂ ਬਾਅਦ ਕੋਈ ਪੁਆਇੰਟ ਹੀ ਨਹੀਂ ਰਹਿ ਗਿਆ ਕਿ SIT ਨੂੰ ਹੁਣ ਅਸੀਂ ਕਹੀਏ ਕਿ SIT ਕੋਈ ਇਨਸਾਫ ਕਰੇਗੀ। SIT ਵੀ ਉਸੇ ਲਾਈਨ 'ਤੇ ਚੱਲ ਪਈ ਹੈ ਜੋ ਅਮਰਿੰਦਰ ਸਿੰਘ ਜਾਂ ਉਸਦੇ ਵਜ਼ੀਰ ਚਾਹੁੰਦੇ ਨੇ, ਜੋ ਰੋਜ਼ ਬਿਆਨ ਦੇਈ ਜਾਂਦੇ ਨੇ, ਭਾਵੇਂ ਉਹਨਾਂ ਦਾ ਪਾਰਟੀ ਪ੍ਰੈਜ਼ੀਡੈਂਟ ਹੈ, ਭਾਵੇਂ ਉਹਨਾਂ ਦੇ ਵਜ਼ੀਰ ਨੇ ਤੇ ਭਾਵੇਂ ਚੀਫ ਮਿਨਿਸਟਰ ਹੈ। ਇਹਦਾ ਮਤਲਬ ਹੈ ਕਿ ਉਹੀ ਚੀਫ ਮਿਨਿਸਟਰ ਹੈ, ਉਹੀ ਜੱਜ ਹੈ, ਉਹੀ ਸਜ਼ਾ ਦੇਣ ਵਾਲਾ, ਉਹੀ ਇਨਕੁਆਇਰੀ ਕਰਨ ਵਾਲਾ। ਇਸ ਕਰਕੇ ਅਸੀਂ ਜਿੱਥੇ ਇਸ ਸਾਰੀ ਘਟਨਾ ਦੀ ਨਿੰਦਿਆ ਕਰਦੇ ਹਾਂ, ਉੱਥੇ ਅਸੀਂ SIT ਨਾਲ ਵੀ ਜੋ ਹੈ ਅੱਜ ਤੋਂ ਬਾਅਦ ਕੋਈ ਕੋਆਪਰੇਟ ਨਹੀਂ ਕਰਾਂਗੇ। ਅਸੀਂ SIT ਦਾ ਵੀ ਬਾਈਕਾਟ ਕਰਦੇ ਹਾਂ। ਜੋ ਜ਼ਿਆਦਤੀ ਜੋ ਕੁਛ ਕਰਨਾ ਉਹ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ।
ਲੇਕਿਨ ਅਸੀਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਚਾਹੁੰਦੇ ਹਾਂ। ਅਸੀਂ ਕੋਈ ਵੀ ਕਿਤੇ ਕੀੜੀ ਦਾ ਵੀ ਨੁਕਸਾਨ ਹੋਇਆ, ਉਹ ਵੀ ਅਸੀਂ ਬਰਦਾਸ਼ਤ ਨਹੀਂ ਕਰਦੇ। ਹਾਂ, ਜੋ ਘਟਨਾਵਾਂ ਹੋਈਆਂ ਅਗਰ ਉਸ 'ਤੇ ਇਨਸਾਫ ਇਹਨਾਂ ਨੇ ਦੇਣਾ ਹੈ ਤਾਂ ਅਸੀਂ ਇੰਡੀਪੈਂਡੈਂਟ ਏਜੰਸੀ ਤੇ ਸੁਪਰੀਮ ਕੋਰਟ ਦੇ ਜੱਜ ਦੇ ਥੱਲੇ ਅਸੀਂ ਚਾਹੁੰਦੇ ਹਾਂ ਕਿ ਉਹ ਨਿਗਰਾਨੀ ਕਰਨ, ਅਸੀਂ ਇਨਸਾਫ ਚਾਹੁੰਦੇ ਹਾਂ।
ਜਿਵੇਂ ਸਰਦਾਰ ਮਨਤਾਰ ਸਿੰਘ ਬਰਾੜ ਉਸ ਵੇਲੇ ਇਲੈਕਟਡ ਐਮਐਲਏ ਸੀ, ਇੱਕ ਇਲੈਕਟਡ ਐਮਐਲਏ ਦੀ ਜਿਹੜੀ ਰੂਟੀਨ ਦੇ ਵਿੱਚ ਉਹਦੀਆਂ ਜ਼ਿੰਮੇਵਾਰੀਆਂ ਬਣਦੀਆਂ, ਜਿਹੜੀ ਕਿ ਪਬਲਿਕ ਨੇ ਉਹਨੂੰ ਸ਼ਕਤੀ ਦਿੱਤੀ ਹੁੰਦੀ ਹੈ ਔਰ ਉਹਨੇ ਪਬਲਿਕ ਦੀ ਦੇਖ ਰੇਖ ਕਰਨੀ ਹੁੰਦੀ ਹੈ, ਜਿਸ ਤਰੀਕੇ ਉਹਦੇ ਟੈਲੀਫੋਨ ਰਿਕਾਰਡ ਨੂੰ ਇਸ ਤਰੀਕੇ ਪੇਸ਼ ਕੀਤਾ ਜਾ ਰਿਹਾ ਕਿ ਜਿਵੇਂ ਬਹੁਤ ਵੱਡੀ ਅਫੈਂਸ ਕੀਤੀ ਜਾ ਰਹੀ ਹੈ, ਇਹ ਅਸੀਂ ਰਿਅਲਾਈਜ਼ ਕੀਤਾ ਕਿ ਸਾਰੇ ਹੀ ਇਲੈਕਟਡ ਰਿਪਰੈਜ਼ੈਂਟੇਟਿਵ, ਚਾਹੇ ਅੱਜ ਬਣੇ ਆ ਜਾਂ ਸਾਬਕਾ, ਚਾਹੇ ਐਮਪੀ ਹੈ ਚਾਹੇ ਐਮਐਲਏ ਹੈ, ਸਾਰਿਆਂ ਦੇ ਵਾਸਤੇ ਬਹੁਤ ਵੱਡੀ ਖਤਰੇ ਦੀ ਘੰਟੀ ਹੈ, ਕਿਉਂਕਿ ਇਸ ਤਰੀਕੇ ਕੋਈ ਵੀ ਇੰਡੀਪੈਂਡੈਂਟ ਇਲੈਕਟਡ ਬੰਦਾ ਜਿਹੜਾ ਕਿਸੇ ਵੀ ਐਮਰਜੈਂਸੀ ਸਥਿਤੀ ਦੇ ਵਿੱਚ ਕੰਮ ਨਹੀਂ ਕਰ ਸਕਦਾ ਜੇ ਅਸੀਂ ਉਹਦੇ ਕੰਮ ਨੂੰ 3 ਸਾਲ ਬਾਅਦ ਇਸ ਤਰੀਕੇ ਕਹਿ ਕੇ ਕਿ ਇਹਦੇ ਟੈਲੀਫੋਨ ਤੋਂ 100 150 ਕਾਲ ਹੋਈ ਹੈ ਤੇ ਇਹਨੇ ਸ਼ਾਇਦ ਕੋਈ ਜਿਵੇਂ ਬੜੀ ਵੱਡੀ ਦਹਿਸ਼ਤਗਰਦੀ ਦੀ ਵਾਰਦਾਤ ਕੀਤੀ ਹੈ। ਮੇਰੇ ਖਿਆਲ ਕੋਈ ਵੀ ਪੰਜਾਬ ਦਾ ਐਮਐਲਏ ਨਹੀਂ ਹੋਣਾ ਕਿ ਜਿਹਦੇ ਟੈਲੀਫੋਨ ਤੋਂ ਰੋਜ਼ 150 200 ਟੈਲੀਫੋਨ ਨਾ ਹੁੰਦਾ ਹੋ, ਖਾਸ ਤੌਰ ਤੇ ਜੇ ਉਹ ਰੂਲਿੰਗ ਪਾਰਟੀ ਨਾਲ ਸੰਬੰਧਿਤ ਆ, ਕਿਉਂਕਿ 5-5 6-6 ਵਜੇ ਲੋਕੀ ਸਵੇਰੇ ਘਰਾਂ 'ਚ ਆ ਜਾਂਦੇ ਆ ਤੇ ਸ਼ਾਮ ਤੱਕ ਇੱਕੋ ਹੀ ਕੰਮ ਹੁੰਦਾ। ਜੇ ਇੰਨੇ ਟੈਲੀਫੋਨ ਵੀ ਉਹਦੇ ਨੰਬਰ ਤੋਂ ਨਹੀਂ ਹੁੰਦੇ ਤੇ ਮੇਰਾ ਖਿਆਲ ਹੈ ਵੀ ਫਿਰ ਉਹ ਐਮਐਲਏ ਦੇ ਵਿੱਚ ਕੋਈ ਕਮਜ਼ੋਰੀ ਹੁੰਦੀ ਹੈ। ਇਸ ਕਰਕੇ ਇਸ ਤਰ੍ਹਾਂ ਦੀ ਰੰਗਤ ਜਿਹੜੀ ਇਲੈਕਟਡ ਰਿਪਰੈਜ਼ੈਂਟੇਟਿਵ ਦੇ ਜਿਹੜੇ ਟੈਲੀਫੋਨਸ ਨੂੰ, ਕਾਲ ਰਿਕਾਰਡਸ ਨੂੰ ਕੱਢ ਕੱਢ ਕੇ ਦੇਣੀ, ਕਿਉਂਕਿ ਮੈਨੂੰ ਪਤਾ ਜਦੋਂ ਮੈਂ ਮਿਨਿਸਟਰ ਸੀ ਐਜੂਕੇਸ਼ਨ ਦਾ, ਸਾਡੇ 5-500 ਹਜ਼ਾਰ ਹਜ਼ਾਰ ਕਾਲ ਸਾਡੇ ਸਾਰੇ ਟੈਲੀਫੋਨ ਤੁਸੀਂ ਮਿਲਾ ਲਓਗੇ ਤੇ ਉਹਨਾਂ ਤੇ ਆਉਂਦੀ ਹੋਣੀ ਹੈ, ਜਿਹੜੀ ਕਿ ਸ਼ਾਇਦ ਮੈਂ ਨਹੀਂ ਅਟੈਂਡ ਕਰ ਪਾਉਂਦਾ ਹੋਣਾ, ਸਾਰੇ ਮੇਰੇ ਰਲ ਕੇ ਸਟਾਫ ਦੇ ਬੰਦੇ ਅਟੈਂਡ ਕਰਦੇ ਹੋਣੇ। ਤੇ ਇਹਦੇ ਵਿੱਚ ਜੇ 3 ਸਾਲਾਂ ਬਾਅਦ ਕੋਈ ਦੂਜਾ ਤੁਸੀਂ ਕਿਸੇ ਨੂੰ ਕਹੋਗੇ ਕਿ ਫਲਾਣੇ ਨੇ ਫਲਾਣੇ ਨਾਲ ਗੱਲ ਕੀਤੀ, ਤੇ ਇਸ ਤਰ੍ਹਾਂ ਇਲੈਕਟਡ ਰਿਪਰੈਜ਼ੈਂਟੇਟਿਵ ਦੇ ਇੱਕ ਟੈਲੀਫੋਨ ਨੂੰ ਆਧਾਰ ਬਣਾ ਕੇ ਡਾਊਟ ਕਰਨਾ ਮੈਂ ਸਮਝਦਾ ਬਹੁਤ ਘਟੀਆ ਹਰਕਤ ਹੈ, ਜਿਹੜੀ ਸਾਰੇ ਆਉਣ ਵਾਲੇ ਭਾਵੇਂ ਕਿਸੇ ਪਾਰਟੀ ਨਾਲ ਵੀ ਸੰਬੰਧਿਤ ਹੋਣ, ਚਾਹੇ ਅੱਜ ਰੂਲਿੰਗ ਪਾਰਟੀ ਦੇ ਵਿੱਚ ਬੈਠੇ ਹੋਣ, ਸਾਰਿਆਂ ਵਾਸਤੇ ਬਹੁਤ ਵੱਡੀ ਖਤਰੇ ਦੀ ਘੰਟੀ। ਇਸ ਕਰਕੇ ਅਸੀਂ ਡੈਮੋਕ੍ਰੇਸੀ ਦੇ ਉੱਤੇ ਜਿਹੜਾ ਵੱਡਾ ਹਮਲਾ, ਇਹਨੂੰ ਲੈ ਕੇ ਪੰਜਾਬ ਦੇ ਸਾਡੇ ਮਾਣਯੋਗ ਗਵਰਨਰ ਸਾਹਿਬ ਨੂੰ ਇੱਕ ਜੁਆਇੰਟ ਡੈਲੀਗੇਸ਼ਨ ਜਿਹੜਾ ਦੋਵਾਂ ਪਾਰਟੀਆਂ ਦਾ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦਾ, ਉਹਨਾਂ ਦੇ ਪ੍ਰਧਾਨ ਸਾਹਿਬ ਬੀਜੇਪੀ ਦੇ ਸ਼ਵੇਤ ਮਲਿਕ ਜੀ ਨਾਲ ਵੀ ਸਾਡੀ ਗੱਲ ਹੋਈ ਹੈ, ਸਾਡੇ ਪ੍ਰਧਾਨ ਸਾਹਿਬ ਵੀ, ਸਾਰੇ ਐਮਪੀ, ਸਾਬਕਾ ਐਮਪੀ, ਵੱਡਾ ਡੈਲੀਗੇਸ਼ਨ ਅਸੀਂ ਗਵਰਨਰ ਸਾਹਿਬ ਤੋਂ ਸਮਾਂ ਮੰਗ ਰਹੇ ਹਾਂ, ਉਹਨਾਂ ਨੂੰ ਮਿਲਾਂਗੇ ਕਿ ਜੇ ਇਹ ਤਰੀਕੇ ਕੰਮ ਜਿਹੜਾ ਚੱਲਦਾ ਰਿਹਾ ਤੇ ਇਲੈਕਟਡ ਰਿਪਰੈਜ਼ੈਂਟੇਟਿਵ ਜਿਹੜੇ ਆ ਉਹ ਡਿਗਨੀਫਾਈਡ ਵੇ ਦੇ ਨਾਲ, ਇੱਕ ਇੱਜ਼ਤਦਾਰ ਤਰੀਕੇ ਦੇ ਨਾਲ ਕਿਸ ਤਰੀਕੇ ਕਿਸੇ ਸਟੇਟ ਦੇ ਵਿੱਚ ਕੰਮ ਕਰ ਸਕਣ।
ਡੈਮੋਕ੍ਰੇਸੀ।
ਇਹ ਤਾਂ ਐਮਰਜੈਂਸੀ ਤੋਂ ਵੀ ਬਦਤਰ ਹਾਲਾਤ ਹੋ ਗਏ।
ਕਿ ਟੈਲੀਫੋਨ ਕੋਈ ਐਮਐਲਏ ਕਰ ਬੈਠੇ ਤੇ ਉਹਨੂੰ ਕਈ ਸਾਲਾਂ ਬਾਅਦ ਤੁਸੀਂ ਘਸੀਟੀ ਫਿਰੋ ਕਿ ਤੂੰ ਫਲਾਣੇ ਨਾਲ ਟੈਲੀਫੋਨ ਦੇ ਉੱਤੇ ਗੱਲ ਕੀਤੀ ਸੀ। ਮੈਂ ਸਮਝਦਾ ਬੜਾ ਵੱਡਾ ਇਹ ਇੱਕ ਖਤਰਾ ਡੈਮੋਕ੍ਰੈਟਿਕਲੀ ਇਲੈਕਟਡ ਰਿਪਰੈਜ਼ੈਂਟੇਟਿਵ ਵਾਸਤੇ ਆ, ਜਿਹਨੂੰ ਹਾਈਲਾਈਟ ਕਰਨ ਵਾਸਤੇ ਅਸੀਂ ਜਿਹੜਾ ਗਵਰਨਰ ਸਾਹਿਬ ਨੂੰ ਮਿਲਾਂਗੇ ਕਿ ਆਹ ਹਾਲਤ ਹੈ ਤੇ ਇਹਦੇ 'ਚ ਤੁਸੀਂ ਦੱਸੋ ਕਿ ਐਮਐਲਏ ਕਿਵੇਂ ਕੰਮ ਕਰ ਪਾਉਣਗੇ, ਆਉਣ ਵਾਲੇ ਸਮੇਂ 'ਚ ਕਿਵੇਂ ਕੰਮ ਕਰ ਪਾਉਣਗੇ। ਔਰ ਇਹਦੇ ਤੇ ਅਸੀਂ ਉਹਨਾਂ ਨੂੰ ਡਿਮਾਂਡ ਕਰਾਂਗੇ ਕਿ ਜੋ ਐਕਚੁਅਲ ਐਕਸ਼ਨ ਬਣਦਾ ਉਹ ਇਹਦੇ ਤੇ ਜ਼ਰੂਰ ਡਾਇਰੈਕਟ ਕਰਨ ਗਵਰਨਮੈਂਟ ਨੂੰ ਲੈਣ ਵਾਸਤੇ।
ਹੈਡਿੰਗ ਦੀ ਫੋਰਸ ਕੀ ਕਾਰਵਾਈ ਕੀਤੀ? ਜੇ ਨਹੀਂ ਕੀਤੀ ਤਾਂ ਕਿਉਂ ਨਹੀਂ ਕੀਤੀ? ਕੀ ਕੰਪਲਸ਼ਨ ਸੀ? ਇਹ ਸਾਰੀਆਂ ਗੱਲਾਂ ਇਹ ਜ਼ਾਹਰ ਕਰਦੀਆਂ ਨੇ ਕਿ ਕੇਵਲ ਤੇ ਕੇਵਲ ਉਹ ਆਫੀਸਰ ਸਿਲੈਕਟ ਕੀਤੇ ਗਏ ਜਿਹੜੇ ਕਨਵੀਨੀਅੰਟ ਨੇ ਰੂਲਿੰਗ ਪਾਰਟੀ ਨੂੰ ਤੇ ਜਿਹੜੀ ਉਹਨਾਂ ਦੀ ਬੋਲੀ ਬੁਲਾਇਆ ਬੋਲਦੇ ਨੇ, ਇਹ ਕਰਕੇ ਕੀਤਾ ਹੈਗਾ। ਕਿਉਂਕਿ ਜਿਵੇਂ ਇਹਨੇ ਆਈਜੀ ਨੇ ਆਪਣੀ ਰਿਪੋਰਟ 'ਚ ਲਿਖਿਆ ਕਿ ਸੈਕਸ਼ਨ 8 ਐਵੀਡੈਂਸ ਐਕਟ ਤਹਿਤ ਇਹ ਸਾਡਾ ਮੁਲਜ਼ਮ ਬਣਦਾ ਹੈ। ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਐਵੀਡੈਂਸ ਐਕਟ 'ਚ ਸਭ ਤੋਂ ਇੰਪੋਰਟੈਂਟ ਇਹ ਗੱਲ ਲਿਖੀ ਹੈ, when the best evidence available is not taken into consideration, the others are just a frivolous and false collection of facts. ਹਾਂਜੀ, ਹੁਣ ਪੁੱਛ ਲਓ ਜੀ।
ਰਾਹੁਲ ਗਾਂਧੀ ਵੱਲੋਂ ਮੋਗੇ ਦੇ ਵਿੱਚ ਅੱਜ ਰੈਲੀ ਕੀਤੀ ਗਈ ਤੇ ਦਾਅਵਾ ਕੀਤਾ ਗਿਆ ਕਿ 13 ਹੀ 13 ਸੀਟਾਂ ਜਿਹੜੀਆਂ ਹੈਗੀਆਂ ਉਹ ਕਾਂਗਰਸ ਦੀ ਜਿੱਤ ਹੋਊਗੀ।
ਮੈਂ ਅੱਜ ਤੇ ਫੋਕਸ ਕਰੋ ਤਾਂ ਅਸੀਂ ਜਿਹੜਾ ਵੱਡਾ ਇਸ਼ੂ ਹੈ।
ਇਸ ਉੱਤੇ ਕੀ ਕਹਿਣਾ ਚਾਹੋਗੇ?
ਇਹ ਸੀ ਕਿ ਮੈਂ ਸੁਜੈਸ਼ਨ ਵੀ ਲਫ਼ਜ਼ ਵਰਤਿਆ ਤੇ ਚੈਲੰਜ ਵੀ ਵਰਤਿਆ, ਦੋਨੇ ਲਫ਼ਜ਼ ਵਰਤੇ ਨੇ। ਇਸ ਕਰਕੇ ਸੁਜੈਸ਼ਨ ਦੇ ਕੇ ਨਾਲ ਚੈਲੰਜ ਲਫ਼ਜ਼ ਵਰਤਿਆ ਸੀ। ਉਹਦਾ ਮਤਲਬ ਇਹ ਸੀ ਕਿ ਅਸੀਂ ਕਿਸੇ ਗੱਲ ਤੋਂ ਘਬਰਾਉਂਦੇ ਨਹੀਂ, ਨਾ ਅੰਗਰੇਜ਼ ਤੋਂ ਘਬਰਾਏ ਹਾਂ ਤੇ ਨਾ 70 ਸਾਲ ਦੇ ਕਾਂਗਰਸ ਨਾਲ ਲੜਦੇ ਹਾਂ ਉਹਨਾਂ ਤੋਂ ਘਬਰਾਏ ਹਾਂ। ਭਾਵੇਂ ਐਮਰਜੈਂਸੀਆਂ ਆਈਆਂ, ਬੜੇ ਵੱਡੇ ਮੋਰਚੇ ਲੱਗੇ, ਅੱਜ ਵੀ ਅਮਰਿੰਦਰ ਨੂੰ ਕਹਿੰਦੇ ਕਿ ਅਸੀਂ ਤਾਂ ਘਬਰਾਉਂਦੇ ਨਹੀਂ, ਲੇਕਿਨ ਤੁਸੀਂ ਵੈਂਡੇਟਾ ਨਾ ਕਰੋ, ਇਹ ਫਿਰ ਔਖਾ ਹੋ ਜਾਂਦਾ ਭੁਗਤਣਾ। ਆਹ ਲਫ਼ਜ਼ ਨਾਲ ਲਾ ਲਓ।
ਮਤਲਬ ਸਾਹਿਬ, ਤੁਸੀਂ ਕਿਹਾ ਵੀ ਅਸੀਂ ਅੱਜ
ਰਾਈਟਲੀ ਰਿਜੈਕਟਡ।
ਅਸੀਂ 100% ਕਲੈਰਿਟੀ ਨਾਲ ਕਹਿ ਤਾ ਕਿ ਇਸ ਤੋਂ ਬਾਅਦ, ਪਹਿਲਾਂ ਅਸੀਂ 100% ਕੋਆਪਰੇਟ ਕੀਤਾ, ਹੁਣ 100% ਹੀ ਬਾਈਕਾਟ ਹੈ ਕਿ ਇਹ ਸਿੱਟ ਦੇ ਵਿੱਚ ਕੋਈ ਵਿਸ਼ਵਾਸ ਨਹੀਂ ਸਾਨੂੰ ਨਹੀਂ। ਅਸੀਂ ਜਿਹੜੇ ਗੱਲਾਂ ਕੀਤੀਆਂ, ਤੁਸੀਂ ਇਸ ਦੇ 'ਚ ਕੋਈ ਕੁਐਸਚਨ ਕਰਕੇ ਕਹਿ ਲਓ ਕਿ ਤੁਹਾਡਾ ਕਿੰਤੂ ਹੈ, ਉਸ ਤੋਂ ਬਾਅਦ ਵਿਸ਼ਵਾਸ ਰਹਿ ਕੀ ਗਿਆ, ਫਿਰ ਕਿਉਂ ਅਸੀਂ ਕੋਆਪਰੇਟ ਕਰੀਏ? ਇਸ ਕਰਕੇ ਜੋ ਮਰਜ਼ੀ ਕਰ ਲੈਣ, ਜਦੋਂ ਉਹਨਾਂ ਨੇ ਇੱਕ ਤਰਫਾ ਕਰਨਾ, ਅਸੀਂ ਉਹਦੇ ਵਾਸਤੇ ਤਿਆਰ ਹਾਂ।
ਸਰ, ਕਮਿਸ਼ਨ ਦੀ ਰਿਪੋਰਟ ਜਦੋਂ ਅਸੈਂਬਲੀ 'ਚ ਪੇਸ਼ ਕੀਤੀ ਗਈ ਸੀ, ਉਦੋਂ ਅਕਾਲੀ ਦਲ ਨੇ ਬਾਈਕਾਟ ਕੀਤਾ ਸੀ। ਉਸ ਤੋਂ ਬਾਅਦ ਵੀ ਵਿਵਾਦ ਪੈਦਾ ਹੋ ਗਿਆ ਸੀ, ਪਾਰਟੀ ਵਿੱਚ ਹੀ ਟਕਰਾਅ ਪੈਦਾ ਹੋ ਗਿਆ ਸੀ ਵੀ ਸਾਨੂੰ ਬਾਈਕਾਟ ਨਹੀਂ ਕਰਨਾ ਚਾਹੀਦਾ ਸੀ। ਹੁਣ ਵੀ ਤੁਸੀਂ ਸਿੱਟ ਦਾ ਬਾਈਕਾਟ ਕਰਨ ਜਾ ਰਹੇ ਹੋ, ਤੁਹਾਨੂੰ
ਇਹ ਸਿੱਟ ਦਾ ਬਾਈਕਾਟ ਤੇ ਅਸੈਂਬਲੀ ਦੇ session boycott, these are two different.
ਨਹੀਂ, ਉੱਥੇ Report ਪੇਸ਼ ਕੀਤੀ ਗਈ ਸੀ ਸਰ,
ਨਹੀਂ, ਉਹ ਰਿਪੋਰਟ ਪੇਸ਼ ਕੀਤੀ, ਰਿਪੋਰਟ ਦੇ ਤਾਂ ਉਹੀ ਹੋਇਆ ਨਾ। ਰਿਪੋਰਟ ਦਾ ਇੱਕ ਸੈਕਿੰਡ, ਇੱਕ ਸੈਕਿੰਡ, ਮੈਂ ਤੁਹਾਨੂੰ ਦੱਸਾਂ, ਪਾਰਟੀ ਬੜੀ ਕਲੀਅਰ ਹੈ।
ਬਾਅਦ ਵਿੱਚ ਪਾਰਟੀ 'ਚ ਹੀ ਟਕਰਾਅ ਪੈਦਾ ਹੋ ਗਿਆ ਸੀ।
ਜਿੱਥੇ ਤੱਕ delivery of justice expectation ਸੀ, ਜਦ ਸਾਨੂੰ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਡਾਕਟਰ ਦਲਜੀਤ ਸਿੰਘ ਜੀ ਚੀਮਾ, ਸਰਦਾਰ ਮਨਤਾਨ ਸਿੰਘ ਜੀ ਬਰਾੜ ਐਟਸੈਟਰਾ, ਜਿਹੜੇ ਵੀ ਅਕਾਲੀ ਲੀਡਰ ਨੂੰ ਸਿੱਟ ਨੇ ਕਿਹਾ, ਉਹ ਉਸ ਮੁਤਾਬਕ ਉਹਨਾਂ ਨਾਲ ਕੋਆਪਰੇਟ ਕਰਦੇ ਰਹੇ। ਜਦ ਹੁਣ ਇਹ ਕ੍ਰਿਸਟਲ ਕਲੀਅਰ ਹੈ ਦਿਨ ਚੜ੍ਹੇ ਵਾਂਗੂ ਸਾਫ਼ ਹੈ ਕਿ SIT ਆਪਣਾ ਮਨ ਬਣਾਈ ਬੈਠੀ ਹੈ। ਇਹ ਕਾਰਵਾਈਆਂ ਇੱਕ ਫਾਰਸ ਹੈ, ਇੱਕ ਠੱਗੀ ਹੈ, ਇੱਕ ਡਰਾਮਾ ਹੈ। We will not fall prey to that drama. We boycott this SIT. We will not cooperate with this SIT and we outrightly reject this SIT.
ਦੂਸਰਾ, ਤੁਸੀਂ ਜਿਹੜਾ ਪਹਿਲਾ ਹਿੱਸਾ ਕਿਹਾ ਨਾ ਕਾਕਾ, ਉਹ ਵੀ ਮੈਂ ਪਹਿਲੇ ਹਿੱਸੇ ਦੀ ਮੈਂ ਕਲੈਰਿਟੀ ਕਰ ਦਿਆਂ।
ਮੈਂ ਕਹਿ ਰਿਹਾ ਸੀ ਲੋਕਾਂ ਵਿੱਚ,
ਦੇਖੋ, ਅਸੀਂ 100% ਕਲੀਅਰ ਹਾਂ। ਅੱਜ ਕੋਈ ਕੁਛ ਆਖੀ ਜਾਵੇ, ਅਸੀਂ ਕੋਰ ਕਮੇਟੀ 'ਚ ਬਹਿ ਕੇ ਫੈਸਲਾ ਕੀਤਾ ਸੀ ਬਾਈਕਾਟ ਦਾ। ਉਹਦਾ ਰੀਜਨ ਕੀ ਸੀ? ਇਹ ਭੱਜ ਗਏ, ਸਾਡਾ ਰੀਜਨ ਠੀਕ ਸੀ। ਉਹਦਾ ਰੀਜਨ ਸੀ ਕਿ ਇਹਨਾਂ ਨੇ ਟੋਟਲ 2 ਘੰਟੇ ਰੱਖੇ, ਸਾਨੂੰ 10 ਮਿੰਟ ਦੇਣੇ ਸੀ। ਅਸੀਂ 10 ਮਿੰਟ 'ਚ ਆਪਣੀ ਗੱਲ ਕੀ ਕਰ ਸਕਦੇ ਸੀ, ਜਿਵੇਂ ਹੁਣ ਰੌਲਾ ਪਾਉਂਦੇ ਨੇ। ਲੇਕਿਨ ਉਸ ਤੋਂ ਬਾਅਦ ਬੇਈਮਾਨੀ ਕੀਤੀ ਕਿ ਇਹਨਾਂ ਨੇ ਟੋਟਲ ਲੱਗੇ ਹੀ ਰਹੇ 12 ਘੰਟੇ। ਅਬ ਉਹ ਫੈਸਲਾ ਅੰਦਰ ਨਹੀਂ ਸੀ, ਉਹ ਸਾਡਾ ਪਾਰਟੀ ਦਾ ਫੈਸਲਾ ਸੀ। ਮੈਂ ਓਨ ਕਰਦਾ ਪਾਰਟੀ ਵੱਲੋਂ, ਅਸੀਂ ਸਾਰੇ ਓਨ ਕਰਦੇ।
ਹਾਂ, ਸਾਰੇ।
ਸਰ, ਲੋਕਾਂ
ਇੱਕ ਮਿੰਟ, ਅਗਲੀ ਗੱਲ ਨੈਕਸਟ, ਸਾਡੇ 'ਚ ਨਾ ਕੋਈ ਬਾਅਦ 'ਚ ਕੋਈ ਮਤਭੇਦ ਪੈਦਾ ਹੋਇਆ। ਅਸੀਂ ਸਾਰੇ ਉਸੇ ਥਾਂ 'ਤੇ ਖੜ੍ਹੇ ਹਾਂ ਕਿ ਉਹ ਸਾਡਾ ਠੀਕ ਸੀ। ਪਾਰਟੀ ਦਾ ਫੈਸਲਾ ਸਾਡੇ ਐਮਐਲਏ ਸਾਹਿਬਾਨ ਨੇ ਇੰਪਲੀਮੈਂਟ ਕੀਤਾ। ਅੱਜ ਵੀ ਇਹ ਪਾਰਟੀ ਦਾ ਫੈਸਲਾ, ਸਾਡੇ ਤਿੰਨਾਂ ਦਾ ਫੈਸਲਾ ਨਹੀਂ, ਅੱਜ ਵੀ ਵਿਦਇਨ ਪਾਰਟੀ ਸੋਚ ਵਿਚਾਰ ਤੋਂ ਬਾਅਦ ਫੈਸਲਾ ਲਿਆ।
ਸਰ, ਉਸ ਟਾਈਮ ਵੀ ਲੋਕਾਂ ਵਿੱਚ ਕਾਫੀ ਨੈਗੇਟਿਵ ਸੰਦੇਸ਼ ਚਲਾ ਗਿਆ ਸੀ ਪਾਰਟੀ ਤੇ। ਤੁਹਾਨੂੰ ਲੱਗਦਾ ਹੁਣ ਵੀ ਲੋਕਾਂ ਵਿੱਚ ਕੋਈ ਵੋਟਾਂ ਵੀ ਆ ਗਏ ਨੇ, ਨੈਗੇਟਿਵ ਸੰਦੇਸ਼ ਜਾਵੇਗਾ ਕਿ ਸਿੱਟ ਦਾ ਬਾਈਕਾਟ ਕਰ ਰਹੇ, ਅਕਾਲੀ ਦਲ ਕੋਆਪਰੇਟ ਨਹੀਂ ਕਰ ਰਹੇ ਉਹਨਾਂ ਨੂੰ?
ਕੋਈ ਨਹੀਂ, ਇਹ ਪਰਮਾਤਮਾ ਨੂੰ ਪਤਾ ਕਿ ਨੈਗੇਟਿਵ ਪੋਜ਼ੀਟਿਵ ਕੀ ਹੈ। ਅਸੀਂ ਜੋ ਜਿੰਨੀ ਕੁ ਸਾਨੂੰ ਗਿਆਨ ਹੈ ਆਪਣੇ ਤਜਰਬੇ ਤੋਂ, ਹਾਲਾਤ ਤੋਂ, ਉਹਦੇ ਮੁਤਾਬਕ ਪਾਰਟੀ ਨੇ ਫੈਸਲਾ ਲਿਆ। ਜੋ ਕੋਈ ਪਾਰਟੀਆਂ ਬਹਿ ਕੇ ਫੈਸਲਾ ਲੈਂਦੀਆਂ, ਉਹ ਪਾਰਟੀ ਫੈਸਲਾ ਆਪਣਾ ਪਬਲਿਕ 'ਚ ਦੱਸਦੀ ਹੈ।
ਗਵਰਨਰ ਨੂੰ ਕਦੋਂ ਜਾ
ਉਹ ਟਾਈਮ ਮੰਗਾਂਗਾ ਉਹਨਾਂ ਤੋਂ।